ਬੰਬੇ ਵਾਲੇ ਫਿਲਮੀ ਐਕਟਰਾਂ ਵਾਂਗੂ ਐਂਟਰੀ ਕੀਤੀ ਆ। 10 ਕੁ ਮਿੰਟ ਦੀ ਵੀਡੀਓ ਆ। ਤੁਸੀਂ ਇਸ 10 ਮਿੰਟ ਦੀ ਵੀਡੀਓ ਦੇ ਵਿੱਚ 10 ਤੋਂ 20 ਸਾਲ ਦੇ ਤਜਰਬੇ ਸਿੱਖ ਸਕਦੇ ਹੋ, ਚਾਹੇ ਖੇਤੀ ਨਾਲ ਸੰਬੰਧਿਤ ਤੇ ਚਾਹੇ ਪਸ਼ੂ ਧਨ ਨਾਲ ਸੰਬੰਧਿਤ। ਇਸ ਵੀਡੀਓ ਦੇ ਵਿੱਚ ਬਹੁਤ ਅਹਿਮ ਜਾਣਕਾਰੀ ਆ ਆਪਣੇ ਫਾਰਮ ਦੇ ਵਿੱਚ ਵਾਧਾ ਕਰਨ ਲਈ, ਪਸ਼ੂਆਂ ਦੀ ਬਰੀਡਿੰਗ ਦੇ ਵਿੱਚ ਵਾਧਾ ਕਰਨ ਲਈ। ਇਸ ਵੀਡੀਓ ਨੂੰ ਗੌਰ ਨਾਲ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਜਾਣਕਾਰੀ ਦਿੰਨੇ ਆ, ਜਿਹੜੇ ਇਹ ਗੋਰੇ ਆਏ ਆ, Switzerland ਤੋਂ ਗੋਰੇ ਆਏ ਆ। ਇਹ ਤਕਰੀਬਨ ਜਿਹੜੀ Nestle company ਆ, 200 ਦੇਸ਼ਾਂ ਦੇ ਵਿੱਚ ਜਾਣੀ ਦੀ ਜਿਨ੍ਹਾਂ ਦਾ ਇਹ ਨੈਟਵਰਕ ਚੱਲਦਾ। 9 ਦੇਸ਼ਾਂ ਦੇ ਜਿਹੜੇ ਹੈੱਡ ਆ ਆਪਣੇ ਭਰਾਵਾਂ ਦੇ ਫਾਰਮ ਦੇ ਉੱਤੇ, ਗੁਰਵੀਰ ਸਿੰਘ ਧਨੋਆ ਤੇ ਖੁਸ਼ਦੀਪ ਸਿੰਘ ਧਨੋਆ, ਪਿੰਡ ਕੋਕਰੀ, ਜ਼ਿਲ੍ਹਾ ਮੋਗਾ, ਜਿਨ੍ਹਾਂ ਦੇ ਫਾਰਮ ਦੇ ਉੱਤੇ 9 ਦੇਸ਼ਾਂ ਦੇ ਹੈੱਡ ਇਹ ਗੋਰੇ ਇਹਨਾਂ ਨੇ ਵਿਜ਼ਿਟ ਕੀਤੀ ਆ। ਵਿਜ਼ਿਟ ਕਿਉਂ ਕੀਤੀ ਆ? ਆਪਣੇ ਭਰਾਵਾਂ ਦੀ ਮਿਹਨਤ, ਭਰਾਵਾਂ ਦੀ ਮਿਹਨਤ, ਜਿੱਥੇ ਕਿ ਗੋਰਿਆਂ ਨੂੰ ਪਹਿਲਾਂ ਐਂਟਰੀ ਤੇ ਆਉਣ ਸਾਰ ਦਿਖਾਇਆ ਗਿਆ ਕੋਠੀ ਦੇ ਮਗਰਲੇ ਪਾਸੇ। ਗੁਰਵੀਰ ਸਿੰਘ ਹੁਣਾਂ ਨੇ ਦੋ ਗਾਈਆਂ ਤੋਂ ਜਿਹੜਾ ਆਪਣਾ ਕੰਮ ਸਟਾਰਟ ਕੀਤਾ ਸੀਗਾ। ਭਰਾਵਾਂ ਨੇ ਮਿਹਨਤ ਕਰਕੇ ਅੱਜ ਇਹਨਾਂ ਦੇ ਫਾਰਮ ਦੇ ਉੱਤੇ ਘਰ ਦੀ ਹੋਮ ਬਰੀਡ ਤਿਆਰ ਕਰਕੇ 40 ਤੋਂ 50 ਗਾਵਾਂ ਦਾ ਜਿਹੜਾ ਇਹਨਾਂ ਨੇ ਫਾਰਮ ਉਹ ਖੜ੍ਹਾ ਕਰਤਾ। ਸੋ ਇਹਨਾਂ ਵੀਰਾਂ ਦੀ ਮਿਹਨਤ ਨੂੰ ਸਲਾਮ ਆ। ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਤੁਹਾਡੇ ਭਰਾ ਨੂੰ ਜਿਹੜਾ ਇਹਨਾਂ ਨੇ ਮਾਣ ਬਖਸ਼ਿਆ ਉਹਨਾਂ ਦੇ ਫਾਰਮ ਤੇ ਵਿਜ਼ਿਟ ਕਰਨ ਦਾ, ਤੇ ਆਪਾਂ ਜਿਹੜੀ ਉਹਨਾਂ ਦੀ ਇਹ ਸਾਰੀ ਕਵਰੇਜ ਕੀਤੀ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਰੀ ਆਪਾਂ ਜਾਣਕਾਰੀ ਦੇਵਾਂਗੇ, ਇੱਕ ਨਵੀਂ ਤਕਨੀਕ ਦੀ ਜਾਣਕਾਰੀ ਦੇਵਾਂਗੇ, ਜਿਹਦੇ ਵਿੱਚ ਬਰੀਡਿੰਗ ਦੇ ਮਾਮਲੇ ਦੇ ਵਿੱਚ ਆਪਣੇ ਪਸ਼ੂ ਪਾਲਕ ਵੀਰ ਆ ਜਿਹੜੇ ਇੱਕੋ ਸਾਲ ਦੇ ਵਿੱਚ 10 ਤੋਂ 15 ਸਾਲ ਐਡਵਾਂਸ ਕਿਵੇਂ ਹੋ ਸਕਦੇ ਆ। ਸੋ ਸਾਈਲੇਜ ਵਗੈਰਾ ਕਈ ਸਾਲਾਂ ਤੋਂ ਪਾਉਂਦੇ ਆ, ਸਾਈਲੇਜ ਦਾ ਬਹੁਤ ਰੌਲਾ ਹੁੰਦਾ ਵਾ ਵੀ ਇਹ ਪਸ਼ੂਆਂ ਲਈ ਮਾੜਾ, ਪਰ ਵੀਰ ਹੁਣੀ, ਗੁਰਵੀਰ ਹੁਣੀ ਕਈ ਸਾਲਾਂ ਤੋਂ ਜਿਹੜਾ ਉਹ ਸਾਈਲੇਜ ਯੂਜ਼ ਕਰਦੇ ਆ। ਕਦੇ ਕੋਈ ਰਿਪੀਟਰ ਕੇਸ ਦੀ, ਕਦੇ ਕੋਈ ਮਸਟਾਈਟਸ ਦੀ ਜ਼ਿਆਦਾ, ਕਦੇ ਕੋਈ ਡੇਅਰੀ ਨੇ ਇਹਨਾਂ ਦਾ ਦੁੱਧ ਨਹੀਂ ਰਿਐਕਟ ਮਾਰਿਆ, ਉਹ ਸਾਰਾ ਹੀ ਜਿਹੜੀ ਮੇਨਟੇਨੈਂਸ ਰੱਖਦੇ ਆ। ਪੁਰਾਣੇ ਫਾਰਮ ਤੋਂ ਲੈ ਕੇ ਨਵੇਂ ਫਾਰਮ ਦੀ ਓਪਨਿੰਗ ਕੀਤੀ ਗਈ, ਕਿਉਂਕਿ ਗਾਈਆਂ ਵਧ ਗਈਆਂ ਸੀਗੀਆਂ, 40 ਤੋਂ ਜਿਹੜਾ 50 ਨਗ ਸੀ। ਹੁਣ ਵੱਡੇ ਫਾਰਮ ਦੇ ਵਿੱਚ ਦੁਬਾਰਾ ਉੱਧਰ ਐਂਟਰ ਕੀਤੇ ਆ। ਉਹਦੇ ਲਈ ਜਿਹੜਾ ਇਹਨਾਂ ਤੋਂ ਗੋਰਿਆਂ ਤੋਂ ਅੱਜ ਰੀਬਨ ਕਟਾਇਆ ਗਿਆ। ਵੱਡੀ ਗੱਲ ਆ ਉਹਨਾਂ ਦੇ ਹੱਸਦੇ ਹੋਏ ਚਿਹਰੇ ਤੇ ਉਹਨਾਂ ਨੇ ਜਿਹੜੇ ਗਲ ਦੇ ਵਿੱਚ ਪਾਈ ਫੁੱਲਾਂ ਦੀ ਮਾਲਾ, ਹਾਰ ਆ, ਉਹ ਉਹਨਾਂ ਨੇ ਜਿੰਨਾ ਚਿਰ ਫਾਰਮ ਦੇ ਉੱਤੇ ਰਹੇ ਆ, ਉਹਨਾਂ ਨੇ ਉਤਾਰੀ ਨਹੀਂ ਉਹ। ਸੋ ਬਹੁਤ ਵੱਡੀ ਗੱਲ ਸੀ, ਉਹਨਾਂ ਨੇ ਇੰਨਾ ਪਿਆਰ ਤੇ ਮਾਣ ਬਖਸ਼ਿਆ। ਜੇ ਆਪਣੇ ਵਾਲੇ ਹੁੰਦੇ, ਉਹਨਾਂ ਨੇ ਪਹਿਲਾਂ ਪਕੌੜਿਆਂ ਵੱਲ ਨੂੰ ਜਾਣਾ ਸੀਗਾ, ਤੇ ਪਰ ਇਹਨਾਂ ਨੇ ਆਪਣੇ ਫਾਰਮਰਾਂ ਤੇ ਕਦੇ ਵੀ ਭਾਰ ਪਾਉਣ ਦੀ ਨਹੀਂ ਸੋਚੀ। ਇੱਕ ਚਾਹ ਦੀ ਕੱਪੀ ਵੀ ਨਹੀਂ ਇਹਨਾਂ ਨੇ ਪੀਤੀ ਜਿੰਨਾ ਚਿਰ ਫਾਰਮ ਦੇ ਉੱਤੇ ਰਹੇ ਆ। ਖੈਰ, ਗੁਰਵੀਰ ਹੁਣਾਂ ਦੇ ਪ੍ਰਬੰਧ ਪੂਰੇ ਤਕੜੇ ਕੀਤੇ ਸੀ, ਪਰ ਉਹ ਕਹਿੰਦੇ ਨਹੀਂ, ਸਿਰਫ ਇਕੱਲਾ ਪਾਣੀ ਪੀਤਾ ਉਹਨਾਂ ਨੇ। ਤੇ ਆਜੋ ਫਿਰ ਹੁਣ ਆਪਾਂ ਤੁਹਾਨੂੰ ਫਾਰਮ ਤੇ ਜਿਹੜੀ ਉਹਨਾਂ ਨੇ ਸਕਰੀਨ ਲਾ ਕੇ ਇੱਕ ਨਵੀਂ ਵਿਧੀ ਰਾਹੀਂ, ਜਿਵੇਂ ਕਿ ਆਪਣੇ ਫਾਰਮਰਾਂ ਨੂੰ ਦੱਸਿਆ ਗਿਆ ਬਈ ਜਾਂ ਉਹਨਾਂ ਨੂੰ ਜਿਹੜੇ ਗੋਰੇ ਆਏ ਸੀਗੇ ਉਹਨਾਂ ਨੂੰ ਦੱਸਿਆ ਗਿਆ ਵੀ ਪੰਜਾਬ ਦੇ ਵਿੱਚ ਨੈਸਲੇ ਕਿਵੇਂ ਕੰਮ ਕਰਦੀ ਆ। ਉਹ ਜਿਹੜੀ ਤਕਨੀਕ ਸੀਗੀ ਉਹਨਾਂ ਨੇ ਸਕਰੀਨ ਤੇ ਲਾ ਕੇ ਦਿਖਾਈ। ਇਸ ਸਿਸਟਮ ਨੂੰ ਐਮਬ੍ਰੋ ਸਿਸਟਮ ਦਾ ਇੱਕ ਨਾਂ ਦਿੱਤਾ ਗਿਆ ਵਾ, ਜਿਹਦੇ ਵਿੱਚ ਇੱਕ ਚੰਗੇ ਭਰੂਣ ਤਿਆਰ ਕਰਨੇ ਆ। ਚੰਗੇ ਭਰੂਣ ਮਤਲਬ ਤਿਆਰ ਕਰਨੇ ਆ, ਇੱਕ ਸੁਧਰੀ ਹੋਈ ਬਰੀਡ ਦੇ ਤਿਆਰ ਕਰਨੇ ਆ, ਜਿਹੜੀ ਕਿ ਪਹਿਲੇ ਸੂਏ ਹੀ 40 ਲੀਟਰ ਤੋਂ 50 ਲੀਟਰ ਦੀ ਉਮੀਦ ਰੱਖਦੇ ਆ। ਉਸ ਭਰੂਣ ਨੂੰ ਤਿਆਰ ਕਰਕੇ, ਉਹ ਚੰਗੀ ਸੁਧਰੀ ਹੋਈ ਬਰੀਡ ਦੇ ਭਰੂਣ ਨੂੰ ਤਿਆਰ ਕਰਕੇ ਉਹਨੂੰ ਦੂਸਰੀਆਂ ਗਾਈਆਂ ਦੇ ਅੰਦਰ ਜਿਵੇਂ ਆਪਾਂ AI ਕਰਦੇ ਹਾਂ, ਟੀਕਾ ਕਰਦੇ ਹਾਂ, ਇਸੇ ਤਰ੍ਹਾਂ ਹੀ ਰੱਖੇ ਜਾਣੇ ਆ। ਰੱਖਣ ਤੋਂ ਬਾਅਦ ਜਿਹੜਾ ਉਹਦਾ ਉਹ ਉਸ ਗਾਂ ਨਾਲ ਹਲਕੇ ਕੋਈ ਲਿੰਕ ਨਹੀਂ ਹੋਣਾ ਜਿਸ ਦੇ ਅੰਦਰ ਉਹ ਭਰੂਣ ਰੱਖਿਆ ਜਾਊਗਾ। ਜਿਹੜਾ ਉਹ ਭਰੂਣ ਹੋਊਗਾ ਬਣਿਆ ਹੋਇਆ ਜਾਂ ਆਂਡੇ ਹੋਣਗੇ, ਉਹ ਇੱਕ ਸੁਧਰੀ ਹੋਈ ਬਰੀਡ ਦੇ ਹੀ ਹੋਣਗੇ, ਕਿਉਂਕਿ ਚਾਹੇ ਉਹਨਾਂ ਨੂੰ 10 ਕਿੱਲੋ ਵਾਲੀ ਗਾਂ ਦੇ ਅੰਦਰ ਰੱਖ ਦਿਓ, ਉਹਦਾ ਜਿਹੜਾ ਬੱਚਾ ਪੈਦਾ ਹੋਊਗਾ ਉਹ ਇੱਕ ਸੁਧਰੀ ਹੋਈ ਬਰੀਡ ਵਾਲਾ 40 ਤੋਂ 50 ਲੀਟਰ ਵਾਲਾ ਹੀ ਪੈਦਾ ਹੋਊਗਾ। ਇਸ ਤਕਨੀਕ ਨਾਲ ਆਪਣਾ ਜਿਹੜਾ ਫਾਰਮਰ ਆ, ਜੇ ਉਹ 10 ਕਿੱਲੋ ਵਾਲੀ ਤੋਂ ਸ਼ੁਰੂ ਕਰਦਾ ਤਾਂ ਉਹ ਤਕਰੀਬਨ 30 ਸਾਲ ਅੱਗੇ ਚਲਿਆ ਜਾਊਗਾ ਦੁੱਧ ਵਧਾਉਣ ਦੇ ਮਾਮਲੇ 'ਚ, ਬਰੀਡਿੰਗ ਪੈਦਾ ਕਰਨ ਦੇ ਮਾਮਲੇ 'ਚ। ਜੇ ਉਹ ਮੰਨ ਲਓ 25 ਤੋਂ 30 ਲੀਟਰ ਵਾਲੀ ਤੋਂ ਸ਼ੁਰੂ ਕਰਦਾ ਵਾ ਤਾਂ ਉਹ ਤਕਰੀਬਨ 8 ਤੋਂ 10 ਸਾਲ ਉਹ ਅੱਗੇ ਚਲਿਆ ਜਾਊਗਾ। ਉਹ ਜਿਹੜੀ ਵਿਧੀ ਆ ਇਸ ਫਾਰਮ ਦੇ ਉੱਤੇ ਆਪਣੀ ਨੈਸਲੇ ਜਿਹੜੀ ਪੰਜਾਬ ਦੀ ਆ, ਉਹਨਾਂ ਨੇ ਸਾਰਿਆਂ ਦੇ ਸਾਹਮਣੇ ਉਹ ਭਰੂਣ ਅੱਖੀਂ ਤਿਆਰ ਕਰਕੇ ਤੇ ਉਹ ਗਾਂ ਦੇ ਰੱਖੇ। ਸਭ ਤੋਂ ਵੱਡੀ ਗੱਲ ਆ ਜਿਹੜਾ ਨੈਸਲੇ ਦਾ ਆਪਾਂ ਧੰਨਵਾਦ ਕਰਦੇ ਹਾਂ, ਇਹ ਅੱਜ ਤੋਂ ਨਹੀਂ, ਪੰਜਾਬ ਦੇ ਵਿੱਚ ਦੁੱਧ ਪੈਦਾ ਕਰਨ ਦੇ ਲਈ ਨੈਸਲੇ ਦਾ ਬਹੁਤ ਵੱਡਾ ਯੋਗਦਾਨ ਆ, ਆਪਣੇ ਬਜ਼ੁਰਗਾਂ ਤੋਂ ਲੈ ਕੇ, ਕਿਉਂਕਿ ਪਹਿਲਾਂ ਆਪਣੇ ਬਜ਼ੁਰਗਾਂ ਨੂੰ ਇਹਨਾਂ ਨੇ ਖੇਤੀਬਾੜੀ ਲਈ ਬੀਜ ਵੀ ਦਿੰਦੇ ਹੁੰਦੇ ਸੀ, ਖੇਤੀ ਦੇ ਲਈ ਇੰਜਣ ਟਿਊਬਵੈੱਲ ਵੀ ਇਹਨਾਂ ਨੇ ਲਾ ਕੇ ਦਿੱਤੇ ਆ, ਤਾਂ ਕਿ ਜਿਹੜਾ ਆਪਣਾ ਪੰਜਾਬ ਆ ਦੁੱਧ ਪੈਦਾ ਕਰ ਸਕੇ। ਹੁਣ ਜਿਵੇਂ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਆਈ ਸੀ, ਇਸੇ ਤਰ੍ਹਾਂ ਹੀ ਦੁੱਧ ਦੀ ਕ੍ਰਾਂਤੀ ਆਊਗੀ, ਬਰੀਡਿੰਗ ਦੀ ਕ੍ਰਾਂਤੀ ਆਊਗੀ, ਜੇ ਆਪਾਂ ਨੌਲੇਜ ਰੱਖਾਂਗੇ। ਇਹ ਜਿਹੜਾ ਭਰੂਣ ਆ ਸਿਰਫ ਹਜੇ ਨੈਸਲੇ ਨੇ ਗਾਈਆਂ ਦੇ ਵਿੱਚ ਤਿਆਰ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਸ਼ਾਇਦ ਮੱਝਾਂ ਦੇ ਵਿੱਚ ਵੀ ਇਹ ਭਰੂਣ ਵਾਲਾ ਸਿਸਟਮ ਲੈ ਕੇ ਆਊਗੀ, ਤਾਂ ਪਹਿਲੇ ਸੂਏ ਹੀ ਆਪਾਂ 16 ਤੋਂ 20 ਲੀਟਰ ਵਾਲੇ ਬੱਚੇ ਪੈਦਾ ਕਰ ਸਕਦੇ ਹਾਂ ਇੱਕ ਆਮ ਨੋਰਮਲ ਮੱਝ ਤੋਂ ਵੀ। ਇਹ ਸਾਰੇ ਜਿਹੜੇ ਇਸ ਮਾਈਕਰੋਸਕੋਪ ਦੇ ਵਿੱਚ ਭਰੂਣ ਤਿਆਰ ਕਰਕੇ ਇਹ ਜਿਹੜੇ Switzerland ਤੋਂ ਗੋਰੇ ਆਏ ਸੀ ਉਹਨਾਂ ਨੂੰ ਦਿਖਾਏ ਗਏ। ਵੱਡੀ ਗੱਲ ਹਜੇ ਵੀ ਤੁਸੀਂ ਦੇਖ ਲਓ, ਗੋਰਿਆਂ ਨੇ ਗਲ ਦੇ ਵਿੱਚੋਂ ਫੁੱਲਾਂ ਦੇ ਹਾਰ ਨਹੀਂ ਲਾਹੇ। ਉਹਨਾਂ ਨੂੰ ਵੀ ਪਤਾ ਸਾਡਾ ਮਾਣ ਸਤਿਕਾਰ ਹੋਇਆ, ਸਾਡਾ ਜੋ ਸਨਮਾਨ ਹੋਇਆ। ਜਿੰਨਾ ਚਿਰ ਉਹ ਫਾਰਮ ਤੇ ਫਿਰਦੇ ਰਹੇ ਉਹਨਾਂ ਨੇ ਫੁੱਲਾਂ ਦੇ ਹਾਰ ਨਹੀਂ ਗਲ ਚੋਂ ਲਾਹੇ। ਫਿਰ ਗੁਰਵੀਰ ਸਿੰਘ ਧਨੋਆ, ਜਿਹੜਾ ਕਿ ਆਪਣਾ ਭਰਾ ਵਾ ਪਿੰਡ ਕੋਕਰੀ ਤੋਂ, ਨੈਸਲੇ ਦਾ ਇੱਕ ਮੇਲਾ ਸੀ ਦਿੱਲੀ ਦੇ ਵਿੱਚ, ਪ੍ਰਗਤੀ ਮੇਲਾ ਸ਼ਾਇਦ ਸੀ ਉਹ, ਉੱਥੇ ਤਕਰੀਬਨ ਪੰਜਾਬ ਦੇ 1 ਲੱਖ ਫਾਰਮਰ ਦੇ ਵਿੱਚੋਂ ਆਪਣੇ ਗੁਰਵੀਰ ਸਿੰਘ ਭਰਾ ਤੇ ਇੱਕ ਹੋਰ ਦੋ ਬੰਦੇ ਹੀ ਸਿਲੈਕਟ ਹੋਏ ਸੀਗੇ, ਜਿਹੜੇ ਉਸ ਮੇਲੇ ਦੇ ਉੱਤੇ ਗਏ ਸੀ। 5 ਦਿਨ ਦਾ ਖਰਚਾ ਸਾਰਾ ਨੈਸਲੇ ਦਾ ਸੀਗਾ। ਸੋ ਉਹਨਾਂ ਨਾਲ ਪ੍ਰੇਮ ਕਰਕੇ, ਵਧੀਆ ਫਾਰਮਰ ਵੀ ਗਰਾਊਂਡ ਲੈਵਲ ਤੋਂ ਉੱਠੇ ਕਰਕੇ ਨੈਸਲੇ ਨੇ ਅੱਜ ਤੱਕ ਤਕਰੀਬਨ ਉਹਨਾਂ ਨੂੰ 40 ਤੋਂ 50 ਲੱਖ ਦੇ ਜਿਹੜੇ ਪ੍ਰੋਜੈਕਟ ਤਾਂ ਆਮ ਹੀ ਦਿੱਤੇ ਆ। 20 ਲੱਖ ਦਾ ਤਾਂ ਜਿਹੜਾ ਬਾਇਓ ਪਲਾਂਟ ਹੀ ਦੇਤਾ। ਫਿਰ ਸ਼ੈੱਡ ਵੱਡਾ ਜਿਵੇਂ ਹੁਣ ਪਾਇਆ, ਇਹਦੇ ਤੇ ਸਬਸਿਡੀ ਦੇਣਗੇ। ਅੱਗੇ ਜੇ ਹੋਰ ਗਾਈਆਂ ਵੀ ਲਿਆਉਣੀਆਂ ਚਾਹੁੰਦੇ ਤਾਂ ਉਹਨਾਂ ਦੇ ਉੱਤੇ ਵੀ ਸਬਸਿਡੀ ਦੇਣਗੇ। ਬਹੁਤ ਸਹੂਲਤਾਂ ਦਾ ਜੋ ਪ੍ਰੋਜੈਕਟ ਆ, ਸੋਲਰ ਸਿਸਟਮ ਵੱਡਾ, ਉਹ ਵੀ ਤਕਰੀਬਨ ਸ਼ਾਇਦ 8-10 ਲੱਖ ਦਾ ਜੋ ਹੋਊਗਾ, ਉਹ ਵੀ ਨੈਸਲੇ ਵੱਲੋਂ ਇਹਨਾਂ ਨੂੰ ਪ੍ਰੋਵਾਈਡ ਕੀਤਾ ਜਾਊਗਾ। ਨਵੀਂ ਤਕਨੀਕ ਦੇ ਸ਼ੈੱਡ ਮਜ਼ਬੂਤ ਤੇ ਸਸਤੇ ਰੇਟਾਂ ਤੇ ਪਵਾਉਣ ਲਈ ਮੈਂ ਨੰਬਰ ਸ਼ੇਅਰ ਕਰ ਦਿੰਦਾ ਵੀਰੋ ਸਕਰੀਨ ਤੇ, ਇਹਨਾਂ ਵੀਰਾਂ ਨਾਲ ਸੰਪਰਕ ਕਰ ਲਿਓ। ਇਦੂੰ ਸਸਤੇ ਰੇਟਾਂ ਤੇ ਕੋਈ ਤੁਹਾਨੂੰ ਸ਼ੈੱਡ ਨਹੀਂ ਪਾ ਕੇ ਦਊਗਾ। ਬਾਕੀ ਜਿਹੜੀ ਐਮਰੋ ਸਿਸਟਮ ਦੀ ਵਿਧੀ ਸੀਗੀ, ਉਹ ਸਾਰਿਆਂ ਦੇ ਸਾਹਮਣੇ ਤਿਆਰ ਕੀਤੀ ਗਈ, ਜਿਸ ਨਾਲ ਆਪਣੇ ਜਿਹੜੇ ਕਿਸਾਨ ਭਰਾ ਵਾ ਬਹੁਤ ਫਾਇਦਾ ਚੱਕ ਸਕਦੇ ਆ। ਤੇ ਇਹ ਜਿਹੜੀ ਵਿਧੀ ਦੇ ਵਿੱਚ ਉਹਨਾਂ ਦੇ ਭਰੂਣ ਦੇ ਜਿਹੜੇ ਬੱਚੇ ਆਉਣਗੇ, ਉਹਨਾਂ ਦਾ ਨਾਂ ਵੀ ਇਹਨਾਂ ਗੋਰਿਆਂ ਵੱਲੋਂ ਹੀ ਰੱਖਿਆ ਜਾਊਗਾ। ਬਾਕੀ ਇੱਕ ਜਿਹੜੀ ਹੋਰ ਗੱਲ ਆ, ਆਪਣੇ ਕਿਸਾਨ ਭਰਾਵਾਂ ਦੇ ਪਸ਼ੂ ਪਾਲਕਾਂ ਤੇ ਭਾਰ ਨਹੀਂ ਇਹ ਪਾਉਂਦੀ। ਜਿਹੜੇ ਗਾਂਹ ਉਹ ਬੱਚੇ ਪੈਦਾ ਹੋਣਗੇ, ਸ਼ਾਇਦ ਉਹਨਾਂ ਦਾ 400 ਰੁਪਈਆ ਮਹੀਨੇ ਦਾ, ਉਹ ਵੀ ਜਦੋਂ ਉਹ ਵੱਛੀ ਜਿਹੜੀ ਆਊਗੀ, ਉਹ ਦੁੱਧ ਤੇ ਆਊਗੀ, ਫਿਰ ਨੈਸਲੇ ਵੱਲੋਂ ਕੱਟਿਆ ਜਾਊਗਾ। ਤੇ ਬਾਕੀ ਚਾਰ ਪਾਉਣ ਦੀ ਵਿਧੀ ਤੁਸੀਂ ਦੇਖ ਲਈ ਆ। ਤੇ ਜਿਹੜਾ ਆਹ ਸਿਸਟਮ ਆ ਆਪਣਾ ਲੱਗਿਆ ਹੋਇਆ ਬਾਇਓ ਪਲਾਂਟ ਦਾ, ਪਹਿਲਾਂ ਵੀ ਤੁਹਾਨੂੰ ਇਸ ਦੀ ਆਪਾਂ ਵੀਡੀਓ ਪਾਈ ਸੀਗੀ, ਤੁਸੀਂ ਬਹੁਤ ਪਿਆਰ ਦਿੱਤਾ। 17 ਤੋਂ 20 ਲੱਖ ਦਾ ਜਿਹੜਾ ਪ੍ਰੋਜੈਕਟ ਆ, ਆਪਣੇ ਵੀਰ ਗੁਰਵੀਰ ਹੁਣਾਂ ਨੂੰ ਨੈਸਲੇ ਵੱਲੋਂ ਜਿਹੜਾ ਪ੍ਰੋਵਾਈਡ ਕੀਤਾ ਗਿਆ। ਇਸ ਬਾਇਓ ਪਲਾਂਟ ਦੇ ਵਿੱਚ ਜਿਹੜਾ ਇਹ ਸਿਸਟਮ ਆ, ਪੰਜਾਬ ਦੇ ਵਿੱਚ ਲੱਗਣ ਵਾਲਾ ਸਭ ਤੋਂ ਪਹਿਲਾ ਬਾਇਓ ਪਲਾਂਟ ਪਿੰਡ ਕੋਕਰੀ ਲੱਗਿਆ ਸੀਗਾ ਆਪਣੇ ਭਰਾਵਾਂ ਦੇ ਫਾਰਮ ਦੇ ਉੱਤੇ। ਇਹਦੇ ਤਿੰਨ ਬਲੂਨ ਆ, ਤਿੰਨ ਬਲੂਨਾਂ ਦੇ ਵਿੱਚ ਇੰਨੀ ਕੁ ਜਾਣੀ ਦੀ ਗੈਸ ਪੈਦਾ ਹੋ ਜਾਂਦੀ, ਜਿਸ ਨਾਲ ਘਰ ਦਾ ਸਾਰਾ ਜਾਣੀ ਦੀ ਜਿਹੜਾ ਸਿਸਟਮ ਆ ਉਹ ਚੱਕਦੀ ਆ। ਫਿਰ ਬਿਜਲੀ ਇੰਨੀ ਕੁ ਪੈਦਾ ਕਰਦਾ ਜਿਹੜਾ ਫਾਰਮ ਚਲਾਉਣ ਦਾ ਤੇ ਦੁੱਧ ਠੰਡਾ ਕਰਨ ਵਾਲੀ ਮਸ਼ੀਨ ਆ, ਫਾਰਮ ਦੇ ਜਿੰਨੇ ਪੱਖੇ ਆ, ਘਰ ਦੇ ਏਸੀ ਵਗੈਰਾ ਸਾਰਾ ਜਾਣੀ ਦੀ ਇਹ ਜਨਰੇਟਰ ਨੂੰ ਚਲਾਉਂਦੀ ਆ ਤੇ ਇੰਨੀ ਕੁ ਬਿਜਲੀ ਪੈਦਾ ਕਰਦੀ ਆ। ਇਹ ਨਹੀਂ ਹੈਗਾ ਕੋਈ ਵੀ ਆਰਜੀ ਜਿਹਾ ਕੰਮ ਆ। ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਰਹਿੰਦ ਖੂੰਹਦ ਹੋ ਜਾਂਦੀ, ਜਿਹਨੂੰ ਸਲਰੀ ਕਹਿ ਦਿੰਦੇ ਆ, ਉਹਨੂੰ ਜੇ ਆਪਾਂ ਖੇਤਾਂ ਦੇ ਵਿੱਚ ਪਾਈਏ ਤਾਂ ਉਹ ਵੀ ਇੱਕ ਬੜੀ ਜਾਨਦਾਰ ਚੀਜ਼ ਆ ਖੇਤੀ ਦੇ ਲਈ। ਆਪਣੇ ਨੈਸਲੇ ਨੇ ਪਹਿਲਾਂ ਵੀ ਜਿਵੇਂ ਮੱਕੀ ਦੇ ਬੀਜ ਦਿੰਦੀ ਹੁੰਦੀ ਸੀ, ਐਤਕੀਂ ਵੀਰ ਹੁਣਾਂ ਨੂੰ ਇੱਕ ਜਿਹੜੀ ਇਹਨਾਂ ਨੇ ਸਿੱਧੀ ਬਿਜਾਈ ਝੋਨੇ ਦੀ ਕਰਨ ਵਾਲੀ ਉਹ ਵੀ ਮਸ਼ੀਨ ਵੀ ਪ੍ਰੋਵਾਈਡ ਕੀਤੀ ਹੈ, ਤਾਂ ਕਿ ਜਿਹੜਾ ਪੰਜਾਬ ਦਾ ਪਾਣੀ ਦਾ ਲੈਵਲ ਵੀ ਬਚ ਸਕੇ। ਲੋਕ ਦੂਜੇ ਝੋਨੇ ਤੋਂ ਪਾਸੇ ਹਟ ਕੇ ਸਿੱਧੀ ਬਿਜਾਈ ਕਰਨ ਲੱਗ ਜਾਣ। ਸੋ ਇਕੱਲਾ ਦੁੱਧ ਦਾ ਨਹੀਂ, ਪੰਜਾਬ ਦੀ ਖੇਤੀ ਦਾ ਵੀ ਸੋਚਦੀ ਆ, ਪੰਜਾਬ ਦਾ ਵੀ ਸੋਚਦੀ ਆ ਨੈਸਲੇ। ਤਾਂ ਇੰਨਾ ਸੋਚਣ ਲਈ ਆਪਾਂ ਨੈਸਲੇ ਦਾ ਜਿਹੜਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਦੁੱਧ ਪੈਦਾ ਕਰਨ ਵਾਲੀ ਸਭ ਤੋਂ ਪਹਿਲੀ ਕੰਪਨੀ ਜਿਹੜੀ ਨੈਸਲੇ ਕੰਪਨੀ ਆ। ਮੋਗੇ 'ਚ ਜਿਵੇਂ ਆਪਣਾ ਨੈਸਲੇ ਦਾ ਜਿਹੜਾ ਵੱਡਾ ਸੈਂਟਰ ਹੈਗਾ, ਉੱਥੇ ਆਪਣੇ ਕਈ ਭਰਾਵਾਂ ਨੂੰ ਕਈ ਸਾਲ ਨੈਸਲੇ ਨੇ ਰੁਜ਼ਗਾਰ ਵੀ ਦਿੱਤਾ। ਤਾਂ ਹੋਰ ਵੀ ਇਹੋ ਜਿਹੀਆਂ ਕੰਪਨੀਆਂ ਪੰਜਾਬ ਦੇ ਵਿੱਚ ਹੋਣੀਆਂ ਚਾਹੀਦੀਆਂ ਜਿਹੜੀਆਂ ਕਿ ਪੰਜਾਬ ਨੂੰ ਰੁਜ਼ਗਾਰ ਵੀ ਦੇਣ ਅਤੇ ਪੰਜਾਬ ਦੇ ਆਪਣੇ ਕਿਸਾਨਾਂ ਨੂੰ ਨੌਲੇਜ ਵੀ ਦੇਣ। ਸੋ ਇਸ ਕਰਕੇ ਜਿਹੜਾ ਆਪਣਾ ਪੰਜਾਬ ਇੱਕ ਅਗਾਂਹ ਵਧੂ ਹੋ ਸਕੇ। ਸੋ ਹੁਣ ਭਰਾਵਾਂ ਦੀ ਸਫਾਈ ਤੁਸੀਂ ਦੇਖ ਲਓ, ਕਿਉਂਕਿ ਨੈਸਲੇ ਇਕੱਲਾ ਸਾਫ ਸੁਥਰਾ ਕੰਮ ਭਾਲਦੀ ਆ। ਕੋਈ ਇਹਨਾਂ ਨੂੰ ਦੂਜੇ ਦੁੱਧ ਦੇ ਵਿੱਚ ਕਦੇ ਉੱਲੀ ਦੀ ਸ਼ਿਕਾਇਤ ਨਹੀਂ ਆਈ। ਅਚਾਰ ਪਾਉਂਦਿਆਂ ਨੂੰ ਵੀ ਇਹਨਾਂ ਨੂੰ ਤਕਰੀਬਨ 12 ਸਾਲ ਹੋ ਗਏ। ਅੱਜ ਕੱਲ੍ਹ ਜਿਵੇਂ ਅਚਾਰ ਦਾ ਟਰੈਂਡ ਹੈ ਤਾਂ ਬਹੁਤ ਟਾਈਮ ਪਹਿਲਾਂ ਦਾ ਵਰਤਦੇ ਆ। ਫਿਰ ਜੋ ਵੀ ਫਾਰਮ ਦੇ ਉੱਤੇ ਇਹਨਾਂ ਦੇ ਖੇਤੀਬਾੜੀ ਨਾਲ ਸੰਬੰਧਿਤ, ਖੇਤੀ ਦੇ ਰਿਲੇਟਡ ਹੈ ਸਾਰਾ ਕੁਛ, ਇੱਕ ਉਹਨਾਂ ਨੂੰ ਡਾਇਗਰਾਮ ਬਣਾ ਕੇ ਦਿਖਾਇਆ ਗਿਆ, ਜੋ ਮਸ਼ੀਨਰੀ ਹੈਗੀ ਘਰ ਉਹ ਸਾਰੀ ਦਿਖਾਈ ਗਈ। ਅਤੇ ਵੀ proud to be Nestle farmer. ਸੋ ਧੰਨਵਾਦ ਕਰਦੇ ਆਪਾਂ ਵੀਰਾਂ ਦੀ ਮਿਹਨਤ ਦਾ, ਸਲੂਟ ਕਰਦੇ ਹਾਂ। ਤੇ ਤੁਸੀਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਭਰਾਵਾਂ ਨੂੰ ਹੌਸਲਾ ਜ਼ਰੂਰ ਦਿਓ। ਜੇ ਕੋਈ ਗੱਲਬਾਤ ਪੁੱਛਣੀ ਹੋਈ, ਆਪਾਂ ਗੁਰਵੀਰ ਵੀਰ ਦਾ ਵੀ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਦਿੱਤਾ ਵਾ, ਤਾਂ ਉਹਨਾਂ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਬਾਕੀ ਜੋ ਵੀ ਇਹਨਾਂ ਨੇ ਸਿਸਟਮ ਹੈਗਾ ਸਾਈਲੇਜ ਦਾ, ਕੈਟਲ ਫੀਡ ਦਾ ਜਾਂ ਵੀਟ ਸਟਰਾ ਦਾ, ਜੋ ਵੀ ਆ, ਉਹ ਸਾਰਾ ਉਹਨਾਂ ਨੂੰ ਗੋਰਿਆਂ ਨੂੰ ਦਿਖਾਉਣ ਦੇ ਲਈ ਇੱਕ ਫਰੰਟ ਦੇ ਤੌਰ 'ਤੇ ਲਾ ਕੇ ਰੱਖਿਆ ਸੀਗਾ, ਜੋ ਜੋ ਇਹ ਚੀਜ਼ਾਂ ਫਾਰਮ ਦੇ ਵਿੱਚ ਯੂਜ਼ ਕਰਦੇ ਆ। ਸੋ ਵੀਰਾਂ ਦੀ ਮਿਹਨਤ ਨੂੰ ਸਲਾਮ ਆ, ਜਿਉਂਦੇ ਵਸਦੇ ਰਹੋ।